ਗੱਡੀਆਂ ਦੇ ਅਸੀਂ ਬਣਾਉਂਦੇ ਜੀ ਜੰਗਲੇ ਜਿਹੜੇ ਗੱਡੀ ਨਹੀਂ ਮਤਲਬ ਅ, ਪੀਲੀ ਨੰਬਰ ਪਲੇਟ ਟੈਕਸੀ ਕਾਰਾਂ ਜਿਹੜੀਆਂ
ਟੈਕਸੀ ਕਾਰਾਂ ਦੇ ਜੀ, ਟੈਕਸੀ।
ਅੱਛਾ, ਟੈਕਸੀ ਕਾਰਾਂ ਦੇ ਜੰਗਲੇ ਬਣਾਉਣੇ ਜੀ।
ਹਾਂਜੀ ਹਾਂਜੀ, ਉਹ ਤਿਆਰ ਕਰੇ ਹੋਏ ਸਾਰੇ ਤਿਆਰ ਕਰ
ਜੰਗਲੇ ਉੱਪਰ ਤੇ ਪਿੱਛੇ ਗਾਰਡ ਬਣਦਾ ਜੀ, ਆਹ ਗਾਰਡ ਪਿਆ ਜੀ।
ਅੱਛਾ, ਪਿੰਡ 'ਚ ਬਣਦੇ ਅੰਦਰ ਇਹ?
ਨੈੱਟ ਤੋਂ ਹੀ ਆਉਂਦੇ ਨੇ।
ਦਿੱਲੀ ਤੇ ਔਰ ਸ਼ਿਮਲੇ ਤੇ ਦਿੱਲੀ ਤੇ ਰਾਜਸਥਾਨ ਤੱਕ ਦੇ ਆਰਡਰ ਹੈ ਜੀ। ਹਾਂਜੀ,
ਵਾਹ ਜੀ ਵਾਹ, ਇਹ ਵਲੌਗਿੰਗ ਦੇ ਅਸਲੀ ਹੀਰੋ ਹੈ ਜੀ। ਔਰ ਐਦਾਂ ਹੁੰਦਾ ਪਿੰਡ ਸਿਆਸਤਪੁਰ ਭੱਦਲ ਦੇ ਨਾਲ ਹੈ ਔਰ ਇਹ workshop ਅੰਦਰ ਹੈ, ਦਿੱਲੀ ਤੱਕ ਦੇ ਆਰਡਰ ਆਉਂਦੇ ਇਹਨਾਂ ਕੋਲ।
ਟੈਕਸੀ ਕਿਸੇ ਵੀ ਗੱਡੀ ਦਾ ਉਹਦੀ ਛੱਤ ਦਾ ਨਾਪ ਲੈ ਕੇ ਇਹ ਹਰ ਇੱਕ ਗੱਡੀ ਦਾ ਤਿਆਰ ਕਰਿਆ ਹੋਇਆ ਜੀ।
ਅੱਛਾ, ਹੂੰ ਹੈ ਲਗਜ ਕੈਰੀਅਰ ਤਿਆਰ ਹੋ ਰਿਹਾ ਪਿੰਡ ਸਿਆਸਤਪੁਰ ਦੇ ਵਿੱਚ, ਭੱਦਲ ਦੇ ਨਾਲ ਲੱਗਦਾ ਜੀ ਪਿੰਡ ਹੈ ਸਿਆਸਤਪੁਰ ਔਰ ਉੱਥੇ ਲਗਜ ਕੈਰੀਅਰ ਤਿਆਰ ਹੁੰਦਾ, ਬੜੇ ਵੱਡੇ ਵੱਡੇ ਆਰਡਰ ਆਉਂਦੇ ਆ। ਦੇਖ ਕੇ ਮੈਂ ਹੈਰਾਨ ਰਹਿ ਗਿਆ ਕਿ ਇੱਕ ਛੋਟੀ ਜੀ workshop ਛੋਟੇ ਜਿਹੇ ਪਿੰਡ ਦੇ ਵਿੱਚ ਧਮਾਲ ਕੀਤੀ ਹੋਈ, ਕੰਮ ਕੀਤਾ ਹੋਇਆ ਬੜਾ ਜ਼ਬਰਦਸਤ। ਲਓ ਜੀ, ਇੱਕ ਚੀਜ਼ ਦਿਖਾਣੀ ਤੁਹਾਨੂੰ ਜੀ, ਪਿੰਡ ਸਿਆਸਤਪੁਰ ਦੇ ਵਿੱਚ ਜਿਹੜਾ ਹੈ ਇਸ ਸਮੇਂ ਹੈ ਅਸੀਂ ਔਰ ਦਿਖਾਉਂਦੇ ਹਾਂ ਤੁਹਾਨੂੰ। ਦੇਖੋ ਰੁਜ਼ਗਾਰ ਕਿੱਦਾਂ ਚੱਲਦਾ ਜੀ। ਆਹ ਦੇਖੋ ਜੀ ਸਾਹਮਣੇ workshop ਦਿਖਾਣੀ ਤੁਹਾਨੂੰ, ਵੀਡੀਓ ਅਖੀਰ ਤੱਕ ਦੇਖਿਓ ਜੀ, ਬੜੀ ਜ਼ਬਰਦਸਤ ਚੀਜ਼ ਹੈ। workshop ਦਿਖਾਣੇ ਤੁਹਾਨੂੰ। ਇਸ ਸਮੇਂ ਜਿਹੜੇ ਹੈ ਦੋਨੋਂ ਪਿਓ ਪੁੱਤਰ ਲੱਗੇ ਹੋਏ ਨੇ ਜੀ, ਪੂਰਾ ਜ਼ਬਰਦਸਤ ਕੰਮ ਕਰ ਰਹੇ ਜੀ ਇਹ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਕਿਹਾ ਗੱਲਬਾਤ ਕਰੀਏ, ਸਿਆਸਤਪੁਰ ਪਿੰਡ 'ਚ ਕਹਿੰਦੇ ਤੁਹਾਡੀ workshop ਬਹੁਤ ਮਸ਼ਹੂਰ ਹੈ। ਨਾਂ ਕੀ ਤੁਹਾਡਾ ਜੀ?
ਮੇਰਾ ਨਾਮ ਜਗਜੀਤ ਸਿੰਘ ਹੈ ਜੀ।
ਇਹ ਤੁਹਾਡੇ ਬੇਟਾ ਜੀ ਹੈ ਜੀ?
ਇਹ ਬੇਟਾ ਜੀ ਹੈ।
ਕੀ ਨਾਮ ਭਾਜੀ ਤੁਹਾਡਾ?
ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ ਸਿੰਘ ਜੀ, ਤੁਸੀਂ ਸਾਡੀ ਵਲੌਗਿੰਗ ਦਾ ਅੱਜ ਹਿੱਸਾ ਹੈ ਜੀ ਔਰ ਸਾਡੇ ਖਾਸ ਪਾਤਰ ਹੈ ਜੀ ਤੁਸੀਂ। ਪਿਤਾ ਜੀ ਵੀ ਕੰਮ ਕਰਦੇ ਸੀਗੇ?
ਸੱਤ ਵਜੇ। ਹਾਂ, ਪਿਤਾ ਜੀ ਵੀ ਤੇ ਦਾਦਾ ਜੀ ਵੀ ਕਰਦੇ ਤੇ ਜੀ। ਹਾਂਜੀ, ਮੇਰਾ ਨਾਮ ਜਗਜੀਤ ਸਿੰਘ ਹੈ ਜੀ।
ਅੱਛਾ, ਤੁਹਾਡਾ ਨਾਂ ਕੀ ਹੈ? ਪਿਤਾ ਜੀ ਦਾ ਨਾਂ?
ਪਿਤਾ ਜੀ ਦਾ ਨਾਮ ਸੁਖਦੇਵ ਸਿੰਘ ਤਾ ਜੀ।
ਅੱਛਾ, ਦਾਦਾ ਜੀ ਦਾ ਨਾਂ?
ਦਾਦਾ ਜੀ ਦਾ ਨਾਮ ਰਾਮ ਜੀ ਦਾਸ ਤਾ ਜੀ।
ਰਾਮ ਜੀ ਦਾਸ। ਤੇ
ਉਹਨਾਂ ਉਹਨਾਂ ਦੇ ਅੱਗੇ ਵੀ ਦਸੌਂਧੀ ਰਾਮ ਤਾ ਜੀ ਉਹਨਾਂ ਦਾ ਜੀ।
ਹੂੰ ਦਸੌਂਧੀ ਰਾਮ ਜੀ, ਉਸ ਤੋਂ ਅੱਗੇ ਵੀ ਪਤਾ ਤੁਹਾਨੂੰ?
ਹਾਂਜੀ ਹਾਂਜੀ, ਉਸ ਤੋਂ ਅੱਗੇ ਨਹੀਂ ਜੀ ਪਤਾ।
ਅੱਛਾ, ਦਸੌਂਧੀ ਰਾਮ ਜੀ ਤੱਕ ਪਤਾ ਤੁਹਾਨੂੰ ਜੀ।
ਹਾਂਜੀ ਹਾਂਜੀ,
ਕਹਿੰਦੇ ਦਸੌਂਧੀ ਰਾਮ ਜੀ ਬੜੇ ਤਗੜੇ ਪੁਰਾਣੇ ਮਿਸਤਰੀ ਸੀਗੇ ਜੀ।
ਉਹ ਬਹੁਤ ਪੁਰਾਣੇ ਤੇ ਜੀ। ਹਾਂ, ਉਹ ਅਸੀਂ ਤਾਂ ਕੁਛ ਵੀ ਨਹੀਂ ਉਹਨਾਂ ਮੂਹਰੇ ਜੀ।
ਹੂੰ
ਹਾਂ, ਕਿਉਂਕਿ ਜਿਹੜੇ ਪੁਰਾਣੀ ਕਾਰੀਗਰੀ ਹੋ ਗਈ ਜੀ, ਉਹ ਹੁਣ ਨਹੀਂ ਰਹੀ।
ਜੀ,
ਹੁਣ ਟੈਕਨੋਲੋਜੀ ਵੱਧ ਗਈ, ਲੇਕਿਨ ਉਹ ਕਾਰੀਗਰੀ ਕੁਛ ਹੋਰ ਚੀਜ਼ ਤੇ ਜੀ।
ਹੂੰ
ਹਾਂ, ਪੁਰਾਣੀ ਕਾਰੀਗਰੀ, ਹਾਂ ਹਾਂ, ਮਸ਼ੀਨਾਂ ਦੇ ਕੰਮ ਉਹ ਹੱਥਾਂ ਨਾਲ ਕਰਦੇ ਤੇ ਜੀ।
ਹੁਣ ਤਾਂ ਮਸ਼ੀਨਾਂ 'ਤੇ ਕੰਮ ਹੈ ਜੀ, ਉਸ ਟਾਈਮ ਹੱਥਾਂ ਨਾਲ ਸੀਗਾ ਸਾਰਾ।
ਅੱਛਾ,
ਸਾਡੇ ਇੱਥੇ ਕਾਰਖਾਨਾ ਸੀਗਾ ਆਹ ਤਾਂ ਪੁਰਾਣਾ, ਉਸ ਟਾਈਮ ਉਹ ਲੱਕੜ ਦਾ ਗੇਟ ਬਣਾਇਆ ਹੋਇਆ ਸੀ ਬਹੁਤ ਵੱਡਾ, ਬਾਰਾਂ ਫੁੱਟਾ ਉੱਚਾ ਤਕਰੀਬਨ ਹੋਊਗਾ, ਅਤੇ ਉਹ ਗੇਟ ਦਸ ਫੁੱਟਾ ਚੌੜਾ ਹੋਣਾ ਜੀ।
ਹੂੰ ਅੱਛਾ ਅੱਛਾ ਅੱਛਾ
ਉਹ ਜਿਸ ਟਾਈਮ ਉਹਨਾਂ ਨੇ ਦਾਦਾ ਜੀ ਉਹਨਾਂ ਨੇ ਮਤਲਬ ਪੜਦਾਦਾ ਜੀ ਉਹਨਾਂ ਨੇ ਸਾਰਿਆਂ ਨੇ ਤਿਆਰ ਕਰਿਆ ਹੋਇਆ ਸੀਗਾ ਆਪੇ, ਅਤੇ ਉਹਨਾਂ ਨੇ ਉਹ ਲੱਗਿਆ ਹੋਇਆ ਸੀ ਸਾਰੇ ਪਿੰਡ ਦੇ ਵਿੱਚ ਸਭ ਨਾਲੋਂ ਉੱਚਾ ਗੇਟ ਉਹੀ ਸੀਗਾ।
ਹੂੰ ਹੂੰ ਅੱਗੇ ਨੂੰ ਆ ਜਾਓ ਥੋੜ੍ਹਾ ਜਿਹਾ।
ਅਤੇ ਮੇਨ, ਹਾਂਜੀ, ਮੇਨ ਸਾਡੇ ਪਿੰਡ ਮਤਲਬ ਹੋਰ ਪਿੰਡਾਂ ਨੂੰ ਲੱਗਦਾ ਲਾਂਘਾ ਵੀ ਸਾਡਾ ਸਾਡੇ ਕਾਰਖਾਨੇ ਤੋਂ ਹੀ ਜਾਂਦਾ ਸੀਗਾ।
ਸਭ ਤੋਂ ਉੱਚਾ ਗੇਟ ਸੀ। ਹੂੰ ਅੱਛਾ ਅੱਛਾ,
ਹਾਂ, ਕਾਰਖਾਨਾ ਕਾਰਖਾਨਾ ਤਾਂ ਜੀ ਇਹ।
ਹਾਂਜੀ ਹਾਂਜੀ, ਕਾਰਖਾਨਾ ਸੀਗਾ ਪੂਰਾ।
ਤੁਸੀਂ ਤੁਸੀਂ ਕਿੱਥੇ ਤੱਕ ਪੜ੍ਹੇ ਹੋਏ ਜੀ?
ਮੈਂ ਪਲੱਸ ਟੂ ਕੀਤੀ।
ਪਲੱਸ ਟੂ ਕੀਤੀ। ਤਾਂ ਹੁਣ ਅਗਲੀ ਜਨਰੇਸ਼ਨ ਜਿਹੜੀ ਕਹਿੰਦੇ ਨਹੀਂ ਆ ਰਹੀ, ਦੁਨੀਆ ਭੱਜ ਰਹੀ ਬਾਹਰ ਨੂੰ, ਪਰ ਤੁਸੀਂ ਲੱਕੀ ਹੈ ਕਿ ਤੁਹਾਡੇ ਬੇਟਾ ਜੀ ਇੱਥੇ ਤੁਹਾਡੇ ਨਾਲ ਕੰਮ ਕਰ ਰਹੇ ਜੀ।
ਨਹੀਂ, ਸਾਡੀ ਇਹੋ ਜਿਹੀ ਸੋਚ ਨਹੀਂ ਜੀ ਹੈਗੀ, ਕਿਉਂਕਿ ਅਸੀਂ ਕਹਿੰਦੇ ਵੀ ਇੱਥੇ ਹੀ ਰਹੀਏ, ਪ- ਪੁਰਾਣੇ ਬਜ਼ੁਰਗ ਵੀ ਮਤਲਬ ਅਸ- ਅਸੀਂ ਉਹਨਾਂ ਦੀ ਸੇਵਾ ਕਰੀਏ, ਇਹ ਸਾਡੀ ਸੇਵਾ ਕਰਨ ਜੀ।
ਅੱਛਾ,
ਇਹ ਸੋਚ ਹੈ ਜੀ ਸਾਡੀ।
ਹੂੰ ਹੂੰ
ਕਿਉਂਕਿ ਹੁਣ ਜਾਂ ਬਾਹਰ 'ਚ ਜਿਹੜਾ ਚਲੇ ਗਿਆ ਜੀ, ਉਹਨੇ ਮੁੜ ਕੇ ਤਾਂ ਔਖਾ ਹੀ ਆ ਉਹਦਾ ਤਾਂ, ਕਿਉਂਕਿ ਸੈਟਲ ਹੋ ਜਾਂਦਾ ਬਾਹਰ ਜਾ ਕੇ, ਠੀਕ ਹੈ ਨਾ ਜੀ।
ਹੂੰ
ਉਹ ਫਿਰ ਮਾਂ ਬਾਪ ਵਾਲਾ ਜਿਹੜਾ ਚੱਕਰ ਪੈ ਜਾਂਦਾ ਜੀ, ਪਿੱਛੋਂ ਜਿਹੜੀ ਸੇਵਾ ਹੈ ਨਾ ਜੀ, ਉਹ ਚਲੀ ਜਾਂਦੀ ਹੈ।
ਹੂੰ ਪਰ ਤੁਸੀਂ ਤਾਂ ਬੜਾ ਜ਼ਬਰਦਸਤ ਕੰਮ ਕੀਤਾ ਹੋਇਆ ਜੀ।
ਹਾਂਜੀ,
ਕੰਮ ਠੀਕ ਚੱਲਦਾ ਤੁਹਾਡਾ?
ਕੰਮ
ਕੰਮ ਬਹੁਤ ਵਧੀਆ ਜੀ, ਮਹਾਰਾਜ ਮਹਾਰਾਜ ਦੀ ਕਿਰਪਾ ਬਹੁਤ ਜ਼ਿਆਦਾ।
ਪੂਰੀ ਬੱਲੇ ਬੱਲੇ। ਲਓ ਜੀ, ਕਹਿੰਦੇ ਮਹਾਰਾਜ ਦੀ ਪੂਰੀ ਕਿਰਪਾ ਜੀ, ਐਦਾਂ ਹੁੰਦੀ ਜੀ ਗੱਲ ਜੀ।
ਹਾਂਜੀ ਹਾਂਜੀ।
ਆਹ workshop ਦਿਖਾ ਰਹੇ ਆ। ਇਹ ਇਹ ਦੱਸਿਓ workshop ਦਾ ਨਾਂ ਕੀ ਰੱਖਿਆ ਹੋਇਆ ਜੀ ਤੁਸੀਂ?
ਸਮਰਾਟ ਐਗਰੀਕਲਚਰ ਹੈ ਜੀ, ਸਮਰਾਟ।
ਸਮਰਾਟ ਐਗਰੀਕਲਚਰ ਜੀ।
ਹਾਂਜੀ।
ਹੂੰ ਬਸ।
ਇਹ ਮਤਲਬ ਗੱਡੀਆਂ ਦੇ ਅਸੀਂ ਬਣਾਉਂਦੇ ਜੀ ਜੰਗਲੇ, ਜਿਹੜੇ ਗੱਡੀ ਨਹੀਂ ਮਤਲਬ ਪੀਲੀ ਨੰਬਰ ਪਲੇਟ ਟੈਕਸੀ ਕਾਰਾਂ ਜਿਹੜੀਆਂ,
ਟੈਕਸੀ ਕਾਰਾਂ ਦੇ ਜੀ, ਟੈਕਸੀ।
ਅੱਛਾ, ਟੈਕਸੀ ਕਾਰਾਂ ਦੇ ਜੰਗਲੇ ਬਣਾਉਣੇ ਜੀ।
ਜੰਗਲੇ ਉੱਪਰ ਤੇ ਪਿੱਛੇ ਗਾਰਡ ਬਣਦਾ ਜੀ, ਆਹ ਗਾਰਡ ਪਿਆ ਜੀ,
ਹਾਂਜੀ, ਉਹ ਤਿਆਰ ਕਰੇ ਹੋਏ ਸਾਰੇ ਤਿਆਰ ਕਰ
ਅੱਛਾ, ਪਿੰਡ 'ਚ ਬਣਦੇ ਅੰਦਰ ਇਹ?
ਇੱਥੇ ਹੀ ਬਣਾਉਂਦੇ।
ਇੱਥੇ ਬਣਾਉਂਦੇ ਜੀ। ਹਾਂਜੀ
ਇੱਥੇ ਆਰਡਰ ਆ ਜਾਂਦੇ ਤੁਹਾਨੂੰ ਸਿਆਸਤਪੁਰ 'ਚ?
ਹਾਂਜੀ ਹਾਂਜੀ, ਔਨ ਸਾਡੇ ਕੋਲ ਨੈੱਟ ਤੋਂ ਹੀ ਆਉਂਦੇ ਨੇ।
ਹਾਂਜੀ। ਔਰ ਦਿੱਲੀ ਤੇ ਔਰ ਸ਼ਿਮਲੇ ਤੇ ਦਿੱਲੀ ਤੇ ਰਾਜਸਥਾਨ ਤੱਕ ਦੇ ਆਰਡਰ ਹੈ ਜੀ। ਹਾਂਜੀ
ਵਾਹ ਜੀ ਵਾਹ। ਆਹ ਦੇਖੋ ਜੀ, ਸਿਆਸਤਪੁਰ ਪਿੰਡ ਦੇ ਵਿੱਚ ਛੋਟੀ ਜੀ workshop ਇਹਨਾਂ ਨੇ ਤਿਆਰ ਕੀਤੀ ਹੋਈ ਹੈ, ਪਰ ਪੀੜ੍ਹੀ ਦਰ ਪੀੜ੍ਹੀ ਕੰਮ ਚੱਲਦਾ ਆ ਰਿਹਾ ਹੈ। ਦਾਦਾ ਜੀ ਵੀ ਕਰਦੇ ਸੀ, ਪੜਦਾਦਾ ਜੀ ਵੀ ਕਰਦੇ ਸੀ, ਪਿਤਾ ਜੀ ਵੀ ਕਰਦੇ ਸੀ, ਆਪ ਵੀ ਕਰਦੇ, ਤੇ ਆਹ ਚੌਥੀ ਪੰਜਵੀਂ ਜਨਰੇਸ਼ਨ ਜਿਹੜੀ ਸਾਹਮਣੇ ਕਰ ਰਹੀ ਹੈ। ਮੈਂ ਕਹਿੰਦਾ ਕਿ ਅਸੀਂ ਉਹਨਾਂ ਲੋਕਾਂ ਨੂੰ ਕਵਰ ਕਰਦੇ ਹਾਂ ਜਿਹੜੇ ਜਿਹੜੇ ਹੈ ਹੱਥੀਂ ਕੰਮ ਕਰਦੇ ਹੈ, ਮਿਹਨਤਕਸ਼ ਲੋਕ ਹੈ ਔਰ ਇੱਥੇ ਹੀ ਸਭ ਕੁਝ ਬਣਾਇਆ। ਇਹ ਸਾਡੇ ਵਲੌਗਿੰਗ ਦੇ ਅਸਲੀ ਹੀਰੋ ਹੈ ਜੀ। ਔਰ ਐਦਾਂ ਹੁੰਦਾ ਪਿੰਡ ਸਿਆਸਤਪੁਰ ਭੱਦਲ ਦੇ ਨਾਲ ਹੈ ਔਰ ਇਹ workshop ਅੰਦਰ ਹੈ। ਦਿੱਲੀ ਤੱਕ ਦੇ ਆਰਡਰ ਆਉਂਦੇ ਇਹਨਾਂ ਕੋਲ। ਔਰ ਬਣਾਉਂਦੇ ਕੀ ਹੈ ਦਿਖਾਉਂਦੇ ਤੁਹਾਨੂੰ। ਆਹ ਦੇਖਿਓ ਕਿਆ ਕੁਝ ਬਣਾ ਰਹੇ। ਦਿਖਾਇਓ ਜੀ ਭਾਜੀ, ਦੇਖੀਏ ਜੀ ਆਪਾਂ ਕਿਆ ਕੁਝ ਬਣਾ ਰਹੇ ਜੀ। ਆਓ ਜੀ ਜਰਾ ਦਿਖਾਈਏ ਜੀ।
ਹਾਂਜੀ।
ਆਹ ਹੈ ਇਹ ਜੰਗਲੇ ਬਣਾ ਰਹੇ ਜੀ। ਕੀ ਕਹਿੰਦੇ ਜੀ, ਕਿਸ ਤਰ੍ਹਾਂ ਇਹ ਕਿਆ ਚੀਜ਼ ਹੈ ਇਹ ਜੀ?
ਲਗੇਜ ਕੈਰੀਅਰ, ਲਗੇਜ ਕੈਰੀਅਰ ਹੁੰਦੇ ਨੇ ਜੀ ਇਹ ਕਾਰ ਦੇ।
ਅੱਛਾ, ਲਗੇਜ ਕੈਰੀਅਰ ਜੀ।
ਹਾਂਜੀ ਹਾਂਜੀ, ਕਾਰ ਦੇ ਬਣਾਉਂਦੇ ਜੀ।
ਹੂੰ
ਹਰ ਇੱਕ ਟੈਕਸੀ, ਕਿਸੇ ਵੀ ਗੱਡੀ ਦਾ ਉਹਦੀ ਛੱਤ ਦਾ ਨਾਪ ਲੈ ਕੇ ਇਹ ਹਰ ਇੱਕ ਗੱਡੀ ਦਾ ਤਿਆਰ ਕਰਿਆ ਹੋਇਆ ਜੀ।
ਅੱਛਾ। ਹੂੰ ਅੱਛਾ, ਕਸਟਮਾਈਜ਼ ਕਰ ਦਿੰਦੇ, ਛੱਤ ਦਾ ਨਾਪ ਲੈ ਲਓ।
ਹਾਂਜੀ ਹਾਂਜੀ ਹਾਂਜੀ, ਛੱਤ ਦਾ ਨਾਪ ਲੈ ਕੇ ਜ਼ਰੂਰੀ ਹੈ। ਮਤਲਬ ਹੁਣ ਸਾਡੇ ਕੋਲ ਤਕਰੀਬਨ ਸਾਰੀਆਂ ਗੱਡੀਆਂ ਦੇ ਜਿਹੜੀ ਟੈਕਸੀ ਲਾਈਨ 'ਚ ਚੱਲਦੀਆਂ ਨੇ, ਸਾਰਿਆਂ ਦੇ ਨਾਪ ਹੈਗੇ ਨੇ।
ਹੂੰ
ਕੋਈ ਉਹ ਹੋਊਗੀ ਕੋਈ ਪੁਰਾਣੀ, ਜਿਵੇਂ ਪੁਰਾਣੀ ਆ ਜਾਂਦੀ ਹੈ ਤਾਂ ਉਹਦੇ ਲਈ ਸਾਨੂੰ ਫਿਰ ਗੱਡੀ ਬਣਾਉਣੀ ਜ਼ਰੂਰਤ ਪੈਂਦੀ ਹੈ। ਅਦਰਵਾਈਜ਼ ਸਾਨੂੰ ਜ਼ਰੂਰਤ ਨਹੀਂ ਹੈ।
ਲੋੜ ਪੈ ਜਾਂਦੀ।
ਔਡਰ ਸਾਡੇ ਕੋਲ ਮਤਲਬ ਫੋਨ 'ਤੇ ਹੀ, ਨੈੱਟ 'ਤੇ ਹੀ ਆਉਂਦੇ ਨੇ।
ਅੱਛਾ, ਨੈੱਟ ਤੇ ਹੀ ਆ ਜਾਂਦੇ, ਇੰਟਰਨੈਟ ਤੇ ਆ ਜਾਂਦੇ ਨੇ।
ਹਾਂ, ਹਾਂਜੀ ਹਾਂਜੀ, ਹੁਣ
ਆ ਸਾਡੇ ਵੀਡੀਓ ਦੇਖ ਕੇ ਵੀ ਆਣਗੇ ਜੀ। ਇਹ ਲਗੇਜ ਕੈਰੀਅਰ ਤੁਸੀਂ ਤਿਆਰ ਕਰਦੇ ਜੀ?
ਹਾਂਜੀ ਹਾਂਜੀ,
ਹੂੰ ਦੇਖੋ ਜੀ, ਆਹ ਹੈ ਲਗੇਜ ਕੈਰੀਅਰ ਤਿਆਰ ਹੋ ਰਿਹਾ ਪਿੰਡ ਸਿਆਸਤਪੁਰ ਦੇ ਵਿੱਚ। ਭੱਦਲ ਦੇ ਨਾਲ ਲੱਗਦਾ ਜੀ ਪਿੰਡ ਹੈ ਸਿਆਸਤਪੁਰ ਔਰ ਉੱਥੇ ਲਗੇਜ ਕੈਰੀਅਰ ਤਿਆਰ ਹੁੰਦਾ, ਬੜੇ ਵੱਡੇ ਵੱਡੇ ਆਰਡਰ ਆਉਂਦੇ ਆ। ਦੇਖ ਕੇ ਮੈਂ ਹੈਰਾਨ ਰਹਿ ਗਿਆ ਕਿ ਇੱਕ ਛੋਟੀ ਜਿਹੀ workshop ਛੋਟੇ ਜਿਹੇ ਪਿੰਡ ਦੇ ਵਿੱਚ ਧਮਾਲ ਕੀਤੀ ਹੋਈ, ਕੰਮ ਕੀਤਾ ਹੋਇਆ ਬੜਾ ਜ਼ਬਰਦਸਤ। ਤੁਹਾਡੇ ਵੀ ਇਲਾਕੇ ਦੇ ਵਿੱਚ ਜੇਕਰ ਕੋਈ ਇਸ ਤਰ੍ਹਾਂ ਦੀ workshop ਹੈ ਤਾਂ ਜ਼ਰੂਰ ਕਰਿਓ ਕਮੈਂਟ, ਅਸੀਂ ਉੱਥੇ ਵੀ ਪਹੁੰਚ ਕੇ ਉਹਨਾਂ ਨੂੰ ਕਵਰ ਕਰਾਂਗੇ। ਅਸਲੀ ਹੀਰੋ punjab ਦੇ ਆਹ ਕਵਰ ਕਰ ਰਹੇ ਹਾਂ ਜੀ ਅਸੀਂ। ਭਾਜੀ ਕਮਾਲ ਕਰਤਾ, ਸਲੂਟ ਬਣਦਾ ਜੀ ਤੁਹਾਨੂੰ।
thank you ਜੀ, thank you.
ਔਰ ਜਿਹੜੇ ਲਗੇਜ ਕੈਰੀਅਰ ਤੁਸੀਂ ਇਹ ਸ਼ੁਰੂ ਤੋਂ ਬਣਾ ਰਹੇ ਸੀਗੇ, ਕਿਸ ਤਰ੍ਹਾਂ ਇਹ ਤੁਹਾਡੀ?
ਨਹੀਂ ਨਹੀਂ ਜੀ, ਐਕਚੁਅਲ 'ਚ ਮੇਰਾ ਬ੍ਰਦਰ ਹੈ ਗੋਲਡੀ, ਅਤੇ ਅਸੀਂ ਮੈਂ ਟੈਕਸੀ ਲਈ ਸੀ ਉਸ ਟਾਈਮ, ਥੋੜ੍ਹਾ ਹੀ ਥੋੜ੍ਹਾ ਹੀ ਟਾਈਮ ਹੋਇਆ ਜੀ, ਤਕਰੀਬਨ ਅੱਠ ਨੌ ਮਹੀਨੇ ਕੁ ਹੋਏ ਨੇ।
ਹੂੰ ਹੂੰ ਅੱਛਾ। ਹੂੰ
ਅਤੇ ਇਹ ਆਲਰੇਡੀ ਟੈਕਸੀ ਲਾਈਨ 'ਚ ਸੀਗੇ ਪਹਿਲਾਂ ਹੀ, ਅਤੇ ਅਸੀਂ ਇੱਕ ਮੈਰਿਜ 'ਤੇ ਗਏ ਹੋਏ ਸੀ, ਵਿਆਹ ਅਟੈਂਡ ਕੀਤਾ ਹੋਇਆ ਸੀਗਾ ਉੱਥੇ।
ਜੀ। ਹੂੰ
ਮੈਨੂੰ ਇਸ ਚੀਜ਼ ਦਾ ਬਿਲਕੁਲ ਨੌਲੇਜ ਨਹੀਂ ਸੀ ਵੀ ਇਹ ਕੋਈ ਹੈ ਕੁਛ।
ਅੱਛਾ।
ਅਸੀਂ ਤਾਂ ਸਿਰਫ ਕੀ ਸੀ, ਆਪਣਾ ਹੱਥੀਂ ਕੰਮ ਲੱਕੜ ਦਾ, ਲੋਹੇ ਦਾ ਪਹਿਲਾਂ ਕਰਦੇ ਸੀ, ਗੇਟ ਗੂਟ ਵਗੈਰਾ ਸਾਰਾ, ਚੱਕੀ ਸੀਗੀ, ਚੱਕੀ ਕਰਦੇ ਸੀਗੇ ਸਾਰਾ ਕੰਮ।
ਹੂੰ ਹੂੰ ਜੀ।
ਅਤੇ ਇਹ ਉੱਥੇ ਗੱਲ ਚੱਲੀ, ਦੋ ਤਿੰਨ ਬੰਦੇ ਹੋਰ ਬੈਠੇ ਸੀਗੇ ਕਾਰਾਂ ਵਾਲੇ, ਟੈਕਸੀਆਂ ਵਾਲੇ, ਅਤੇ ਉਹ ਗੱਲ ਕਰ ਰਹੇ ਨੇ, ਕਹਿੰਦੇ ਵੀ ਯਾਰ ਕੈਰੀਅਰ ਸਾਡਾ ਬੁੱਕ ਕਰਾਇਆ ਇੰਨਾ ਟਾਈਮ ਹੋ ਗਿਆ, ਵੀ ਅਜੇ ਵੀ ਕਹਿੰਦੇ ਵੀ ਮਹੀਨੇ ਤੱਕ ਮਿਲੂਗਾ।
ਹੂੰ ਆਇਆ ਨਹੀਂ। ਹੂੰ
ਮੈਂ ਕਿਹਾ ਯਾਰ, ਮੈਂ ਉਹਨਾਂ ਦੀ ਗੱਲਾਂ ਸੁਣੀ ਗਿਆ, ਮੈਂ ਉਹਨੂੰ ਕਿਹਾ, ਮੈਂ ਕਿਹਾ ਕੀ ਚੀਜ਼ ਹੁੰਦੀ ਆ? ਅਤੇ ਉਹ ਕਹਿੰਦੇ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਕੀ ਚੀਜ਼ ਆ।
ਹੂੰ
ਹੁਣ ਕੰਮ ਕਰਦਾ ਬੰਦਾ ਇੰਟਰਸਟ ਰੱਖਦਾ ਹੀ ਆ ਵੀ ਕੀ ਆਈਟਮ ਹੈ, ਦੇਖ ਲੈਂਦੇ ਹਾਂ, ਕੀ ਪਤਾ ਹੁੰਦਾ।
ਹੂੰ
ਫਿਰ ਅਸੀਂ ਦੋਨਾਂ ਨੇ ਸਲਾਹ ਬਣਾਈ ਅਤੇ ਅਸੀਂ ਇੱਕ ਗੱਡੀ ਦਾ ਕੈਰੀਅਰ ਲੈ ਕੇ
ਹੂੰ
ਤਿਆਰ ਕੀਤਾ, ਅਤੇ ਉਸ ਤੋਂ ਬਾਅਦ ਸਾਨੂੰ ਬਿਲਕੁਲ ਬਾਕੀ ਕੰਮ ਸਾਨੂੰ ਬੰਦ ਕਰਨੇ ਪਏ।
ਅੱਛਾ, ਬਾਕੀ ਕੰਮ ਬੰਦ ਕਰਨੇ।
ਬੰਦ ਬੰਦ।
ਐਦਾਂ ਵੀ ਹੁੰਦੀ ਜੀ ਗੱਲ। ਆਹ ਦੇਖੋ ਜੀ, ਕਿਆ ਕਹਾਣੀ, ਕਿੰਨੀ ਇੰਟਰਸਟਿੰਗ ਹੈ। ਕਰਿਓ ਇਸ ਗੱਲ ਦੇ ਉੱਤੇ ਕਮੈਂਟ। ਇਹਨੂੰ ਕਹਿੰਦੇ ਇੰਜੀਨੀਅਰਿੰਗ, ਪਲੱਸ ਟੂ ਪਾਸ ਹੈ ਬਾਈ ਜੀ, ਔਰ ਇਹਨਾਂ ਦੇ ਪਿਤਾ ਜੀ ਨਾਲ ਕੰਮ ਕਰਦੇ ਹੈ। ਆ ਲਗੇਜ ਕੈਰੀਅਰ ਤਿਆਰ ਕਰਨੇ ਸ਼ੁਰੂ ਕਰਤੇ, ਅੱਜ ਵੇਲ ਹੀ ਨਹੀਂ ਹੈ ਇਹਨਾਂ ਕੋਲ। ਜਿਹੜੇ ਵੀ ਲਗੇਜ ਕੈਰੀਅਰ ਤਿਆਰ ਕਰਵਾਉਣਾ ਚਾਹੁੰਦੇ ਨੇ ਜੀ, ਇਹਨਾਂ ਦਾ ਨੰਬਰ ਸੁਣ ਲਿਓ ਤੇ ਸਿਆਸਤਪੁਰ ਪਿੰਡ ਦੇ ਵਿੱਚ ਆ ਜਿਓ। ਤੇ ਨੰਬਰ ਦੱਸੋ ਜੀ ਆਪਣਾ ਜੀ ਤੁਸੀਂ।
ਸੱਤਰ ਅੱਠ ਸੌ ਸੱਤਰ ਛਿਹੱਤਰ ਅੱਠ ਸੌ ਪਝੱਤਰ, ਸੱਤਰ ਅੱਠ ਸੌ ਸੱਤਰ ਛਿਹੱਤਰ ਅੱਠ ਸੌ ਪਝੱਤਰ, ਇਹੀ ਬਿਜ਼ਨਸ ਨੰਬਰ ਹੈ ਜੀ ਆਪਣਾ।
ਜੀ, ਇੱਕ ਵਾਰੀ ਫੇਰ ਦੱਸ ਦਿਓ ਜੀ। ਹੂੰ ਹੂੰ
ਸਾਰੇ ਜਿੰਨੇ ਵੀ ਏਰੀਏ ਦੇ ਵਿੱਚ ਹੈ ਤਕਰੀਬਨ, ਟੈਕਸੀ ਲਾਈਨ ਤੋਂ ਤੁਸੀਂ ਕਿਸੇ ਨੂੰ ਵੀ ਪੁੱਛ ਸਕਦੇ ਹੋ ਸਮਰਾਟ ਕੈਰੀਅਰ ਦਾ, ਹੁਣ ਸਭ ਨੂੰ ਤਕਰੀਬਨ ਤਕਰੀਬਨ ਪਤਾ।
ਹੂੰ ਅੱਛਾ, ਹੁਣ ਸਮਰਾਟ ਕੈਰੀਅਰਸ ਵੀ ਨਾਲ ਤੁਸੀਂ ਜੋੜਤਾ।
ਹਾਂਜੀ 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 ਹਾਂਜੀ।
ਅੱਛਾ, ਸਮਰਾਟ workshop ਤੋਂ ਸ-
ਵਰਕਸ਼ਾਪ ਵੈਸੇ ਵ- ਵੈਸੇ ਵਰਕਸ਼ਾਪ ਹੈ ਜੀ ਪੁਰਾਣੀ, ਬਜ਼ੁਰਗਾਂ ਦੇ ਟਾਈਮ ਤੋਂ ਹੀ ਚੱਲਦੀ ਆ ਰਹੀ ਹੈ।
ਹੂੰ ਤੇ ਹੁਣ ਸਮਰਾਟ ਕੈਰੀਅਰਸ ਬਣ ਗਿਆ ਜੀ।
ਹਾਂਜੀ, ਉਹ ਫਿਰ ਬਜ਼ੁਰਗਾਂ ਦਾ ਹੀ ਰੱਖਣਾ ਜੀ। ਮੇਰੀ ਪਹਿਲਾਂ ਤੋਂ ਹੀ ਸੋਚ ਰਹੀ ਆ, ਮੇਰੇ ਕੋਲ ਵੈਸੇ ਵੀ ਆਫਰ ਆਏ ਨੇ ਬਾਹਰ ਜਾਣ ਦੇ, ਪਰ ਮੈਂ ਸੋਚਦਾ ਕਿ ਸਭ ਨਾਲੋਂ ਵੱਡੀ ਕਮਾਈ ਮਾਂ ਪਿਓ ਹੁੰਦੇ ਨੇ, ਪੈਸਾ ਜ਼ਰੂਰੀ ਨਹੀਂ।
ਹੂੰ ਹੂੰ ਜੀ।
ਮੈਂ ਇਸ ਚੀਜ਼ ਨੂੰ ਕਦੇ ਨਹੀਂ ਆਪਣੇ ਅੱਗੇ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਕਿ ਯਾਰ ਬਾਹਰ ਜਾਈਏ ਪੈਸਾ ਕਮਾਈਏ, ਨਾ।
ਹੂੰ
ਇਹ ਹੈਗੇ ਨੇ ਨਾਲ, ਸਭ ਕੁਛ ਹੈਗਾ,
ਪਰ ਤੁਸੀਂ ਇੱਕ ਗੱਲ ਸਾਬਤ ਕਰਤੀ ਕਿ ਆਪਣੇ punjab 'ਚ ਹੀ ਰਹਿ ਕੇ ਅਸੀਂ ਬਾਹਰ ਤੋਂ ਵੀ ਵਧੀਆ ਕੰਮ ਕਰ ਸਕਦੇ ਹਾਂ।
ਬਹੁਤ ਕੁਛ ਕਰ ਸਕਦੇ ਹਾਂ।
ਸੋਹਣਾ ਤੁਹਾਡਾ ਕੰਮ ਚੱਲ ਰਿਹਾ, ਤੁਸੀਂ ਹੱਥੀਂ ਕੰਮ ਕਰ ਰਹੇ ਹੈ, ਆਪ ਕੰਮ ਕਰ ਰਹੇ ਹੈ, ਆਰਡਰ ਤੁਹਾਡੇ ਕੋਲ ਬਹੁਤ ਜ਼ਬਰਦਸਤ ਹੈ ਤੇ ਤੁਸੀਂ ਅੱਛਾ ਕੰਮ ਕਰ ਰਹੇ ਹੋ। ਮਨ ਖੁਸ਼ ਹੋ ਗਿਆ ਤੁਹਾਨੂੰ ਮਿਲ ਕੇ।
Thank you.
ਆਹ ਕੈਰੀਅਰ ਜਿਹੜਾ ਇੱਕ ਤਿਆਰ ਕੀਤਾ ਹੋਇਆ, ਦਿਖਾਇਓ ਜੀ।
ਇਹ ਤਿਆਰ ਪਏ, ਤਿਆਰ ਦੋ ਤਿੰਨ ਪਏ ਜੀ।
ਲੈ ਬਈ ਜੀ, ਅਮਿਤ ਕੁਮਾਰ ਜੀ ਕੈਮਰਾਮੈਨ ਸਾਡੇ, ਆਹ ਕੈਰੀਅਰ ਤੇ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜਿਹੜਾ ਹੈ, ਆਹ ਕੈਮਰਾ ਪਾ ਕੇ ਚੰਗੀ ਤਰੀਕੇ ਨਾਲ ਦਿਖਾ ਦੇ ਜੀ, ਉੱਪਰ ਤੱਕ ਦਿਖਾ ਦੇ ਜੀ। ਆਹ ਦੇਖੋ ਜੀ, ਇਹਨਾਂ ਨੇ ਕੈਰੀਅਰ ਤਿਆਰ ਕੀਤਾ ਹੋਇਆ ਜੀ। ਆਹ ਹੈ ਲਗੇਜ ਕੈਰੀਅਰ, ਬੜਾ ਸੋਹਣਾ ਬਣਾਇਆ ਤੇ ਪੇਂਟ ਬੜਾ ਜ਼ਬਰਦਸਤ, ਬਿਲਕੁਲ ਮਸ਼ੀਨੀ ਪੇਂਟ ਜੀ।
ਹਾਂਜੀ, ਇਹ ਸਪੈਸ਼ਲ ਪੇਂਟ ਹੈ ਜੀ।
ਹੂੰ ਅੱਛਾ, ਸਪੈਸ਼ਲ ਪੇਂਟ ਬਿਲਕੁਲ।
ਹਾਂ, ਸਪੈਸ਼ਲ ਪੇਂਟ ਹੈ।
ਤੁਸੀਂ ਤਾਂ ਬਿਲਕੁਲ ਐ ਬਣਾਤਾ ਜਿਵੇਂ ਸਵਰਾਜ ਮਜ਼ਦਾ ਜਾਂ ਵੱਡੀਆਂ ਵੱਡੀਆਂ ਕੰਪਨੀਆਂ, ਉਹ ਵੀ ਫੇਲ ਕਰਤੀਆਂ ਜੀ।
ਨਹੀਂ ਆ
ਕਮਾਲ ਹੈ ਜੀ, ਕਮਾਲ ਹੈ, ਕਮਾਲ ਹੈ ਜੀ। ਇਹ ਹੁਣ
ਕੰਮ ਕੰਮ ਕੋਈ ਵੀ ਹੈ ਜੀ, ਅਸੀਂ ਸਿੱਖਿਆ ਨਹੀਂ ਕਿਸੇ ਤੋਂ।
ਅੱਛਾ।
ਹਾਂ, ਕਈ ਬੰਦੇ ਸਾਨੂੰ ਵੈਸੇ ਵੀ ਵੀਡੀਓ ਇੱਕ ਮੇਰੀ ਹੋਰ ਵੀ ਚੜ੍ਹੀ ਸੀਗੀ ਨੈੱਟ 'ਤੇ, ਪਰ ਉੱਥੇ ਕਈ ਬੰਦਿਆਂ ਨੇ ਕਮੈਂਟ ਵੀ ਕੀਤਾ ਅਤੇ ਆ ਕੇ ਵੀ ਸਾਨੂੰ ਕਿਹਾ ਕਿ ਤੁਸੀਂ ਕਿੱਥੋਂ ਸਿੱਖਿਆ।
ਹੂੰ ਹੂੰ ਹੂੰ
ਅਸੀਂ ਸਿੱਖਿਆ ਨਹੀਂ ਕਿਸੇ ਤੋਂ, ਇਹ ਪੁਰਾਣੇ ਬਜ਼ੁਰਗਾਂ ਦੀ ਦੇਣ ਹੈ।
ਮੈਂ ਵੈਸੇ ਵੀ ਕੰਮ ਨਹੀਂ ਸਿੱਖਿਆ ਕਿਸੇ ਤੋਂ, ਬਾਪੂ ਜੀ ਤੇ ਦਾਦਾ ਜੀ ਦੇ ਸਿਰ 'ਤੇ ਹੀ ਸਾਰਾ ਕੰਮ।
ਉਹ ਪੀੜ੍ਹੀ ਦਰ ਪੀੜ੍ਹੀ ਚੱਲਦਾ ਆ ਰਿਹਾ ਸਾਰਾ ਕੁਝ।
ਹਾਂਜੀ ਹਾਂਜੀ, ਉਹ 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 ਸਾਰਾ ਕੁਛ ਉਵੇਂ ਹੀ।
ਹੂੰ, ਵਾਹ ਜੀ ਵਾਹ। ਆਹ ਦਿਖਾਇਓ ਜੀ ਇੱਕ ਵਾਰੀ ਫੇਰ। ਔਰ ਦੇਖੋ ਕਿੰਨਾ ਵਧੀਆ ਪੇਂਟ ਕਰਕੇ ਕਿੰਨੇ ਵਧੀਆ ਤਰੀਕੇ ਨਾਲ ਇਹਨਾਂ ਨੇ ਤਿਆਰ ਕੀਤਾ ਜੀ। ਔਰ ਇਹ ਪੇਂਟ ਵੀ ਤੁਸੀਂ ਖੁਦ ਹੀ ਕਰ ਰਹੇ ਹੈ?
ਹਾਂਜੀ ਹਾਂਜੀ, ਪੇਂਟ ਖੁਦ ਹੈ ਜੀ, ਖੁਦ ਖੁਦ ਕਰਦਾ ਜੀ।
ਆ, ਖੁਦ ਹੀ ਪੇਂਟ ਕਰ ਰਹੇ ਜੀ ਤੁਸੀਂ। ਤੁਹਾਡਾ ਕੋਈ ਪੇਜ ਬਣਿਆ ਹੋਇਆ ਇੰਸਟਾਗ੍ਰਾਮ ਵਗੈਰਾ ਜਾਂ ਫੇਸਬੁੱਕ ਤੇ?
ਨਹੀਂ ਜੀ, ਜ਼ਰੂਰ ਅਜੇ ਬਣਾਉਣਾ ਸੀਗਾ, ਨਹੀਂ ਟਾਈਮ ਹੀ ਨਹੀਂ ਹੈ, ਟਾਈਮ ਲੱਗਿਆ ਹੀ ਨਹੀਂ ਜੀ, ਬਿਲਕੁਲ ਲੱਗਿਆ ਹੀ ਨਹੀਂ ਜੀ, ਬਿਲਕੁਲ ਟਾਈਮ ਨਹੀਂ ਲੱਗਿਆ।
ਟਾਈਮ ਹੀ ਨਹੀਂ ਹੈ, ਟਾਈਮ ਹੀ ਨਹੀਂ ਹੈ, ਟਾਈਮ ਲੱਗੇ ਨਹੀਂ ਹੈ। ਲਓ ਜੀ, ਅੱਜ ਅਸੀਂ ਤੁਹਾਨੂੰ ਸੋਸ਼ਲ ਮੀਡੀਆ ਤੇ ਪਾਤਾ Balle Balle Films and Records ਨੂੰ ਬਹੁਤ ਦੇਖਦੇ ਲੋਕ, ਔਰ ਦਿੱਲੀ ਵਾਲੇ ਖਾਸ ਤੌਰ ਤੇ ਜ਼ਰੂਰ ਮੈਂ ਕਹੂੰਗਾ ਵਿਜ਼ਿਟ ਕਰਿਓ ਇਸ workshop ਨੂੰ।
Thank you ਜੀ।
ਔਰ ਥੋੜ੍ਹੀ ਜਿਹੀ ਲੋਕੇਸ਼ਨ ਤੁਹਾਨੂੰ ਦੱਸਦੇ ਹਾਂ ਭਾਜੀ, ਲੋਕੇਸ਼ਨ ਦੱਸ ਦਿਓ ਜੀ।
ਆਪਣੀ ਲੋਕੇਸ਼ਨ ਹੈ ਜੀ ਪਿੰਡ ਸਿਆਸਤਪੁਰ ਭੱਦਲ, ਜ਼ਿਲ੍ਹਾ ਰੋਪੜ।
ਹੂੰ ਹੂੰ
ਇਹ ਮੇਨ ਰੋਡ 'ਤੇ ਰੰਗੀਲਪੁਰ ਪਿੰਡ ਪੈਂਦਾ ਜੀ।
ਜੀ
ਉੱਥੋਂ ਆਪਾਂ ਅੰਦਰ ਵੱਲ ਨੂੰ ਆਉਣਾ, ਇੱਕ ਗੇਟ ਬਣਿਆ ਹੋਇਆ doctor Gurcharan Singh I E T college Bhaddal ਕਾਲਜ, ਆਪਣੇ ਪਿੰਡ ਕਾਲਜ ਹੈ।
ਹੂੰ ਜੀ ਹੂੰ
ਤੁਸੀਂ ਪਿੰਡ ਦੇ ਵਿੱਚ ਆ ਕੇ ਕਿਸੇ ਨੂੰ ਵੀ ਪੁੱਛ ਸਕਦੇ ਹੋ।
SAMRAT WORKSHOP,
ਹਾਂਜੀ, ਸਮਰਾਟ ਜਾਂ ਫਿਰ ਚੱਕੀ ਵਾਲੇ ਘਰ ਜਾਣਾ ਜੀ, ਬਸ ਇੱਕੋ ਚੱਕੀ ਚੱਪੀ ਚੱਕੀ ਵਾਲਾ ਇੱਕੋ ਘਰ ਹੈ ਆਪਣਾ।
ਚੱਕੀ ਵਾਲਾ ਘਰ ਵੀ ਮਸ਼ਹੂਰ ਹੈ, ਚੱਕੀ ਚੱਕੀ ਦਾ ਵੀ ਕੰਮ ਹੈ ਜੀ। ਲਓ ਜੀ, ਆਹ ਪਾਇਓ ਜੀ ਕੈਮਰਾ, ਸਮਰਾਟ ਆ ਲਿਖਿਆ ਹੋਇਆ ਜੀ ਇਹਨਾਂ ਦਾ। ਆਹ ਹੈ ਜੀ ਸਮਰਾਟ ਕੈਰੀਅਰ, ਜਿਹੜਾ ਹੈ ਗੱਡੀਆਂ ਦੇ ਕੈਰੀਅਰ ਲੱਗੇ, ਜਿਹੜਾ ਕੈਰੀਅਰ ਇਹ ਬਣਾਉਂਦੇ ਆ ਜੀ, ਔਰ ਕਮਾਲ ਕੀਤੀ ਹੋਈ ਹੈ। workshop ਦੇਖ ਕੇ ਮਨ ਖੁਸ਼ ਹੋ ਗਿਆ। ਤੁਹਾਨੂੰ ਕਿੱਦਾਂ ਦਾ ਲੱਗਿਆ ਵਲੌਗ, ਕਿੱਦਾਂ ਦੀ ਲੱਗੀ ਗੱਲਬਾਤ, ਜਰੂਰ ਕਮੈਂਟ ਕਰਿਓ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਅਸੀਂ ਆਪਣੀ ਵਲੌਗਿੰਗ ਦੇ ਜ਼ਰੀਏ ਜਿਹੜਾ ਹੈ ਅਸਲੀ ਹੀਰੋ ਜਿਹੜੇ punjab ਦੇ, ਉਹਨਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਸ਼ੁਕਰੀਆ, ਪਿਆਰ ਬਣਾ ਕੇ ਰੱਖਿਓ, ਧੰਨਵਾਦ।